ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਕਹਿੰਦੀ ਆ ਰਹੀ ਕਿ ਅਸੀਂ ਅਲੱਗ ਕੌਮ ਹੈਗੇ ਹਾਂ, ਅਲੱਗ ਕੌਮ ਹੈਗੇ।
ਕਿਤੇ ਵੀ ਸ਼੍ਰੋਮਣੀ ਕਮੇਟੀ ਇਹ ਗੱਲ ਨਹੀਂ ਕਹਿੰਦੀ ਕਿ ਅਸੀਂ ਅਲੱਗ ਹੋਣਾ। ਅਲੱਗ ਕੌਮ ਜਿਵੇਂ ਘੀ ਆ, ਦੁੱਧ ਆ, ਦੁੱਧ ਦੇ ਵਿੱਚੋਂ ਨਿਕਲ ਕੇ ਮੱਖਣ ਆਉਂਦਾ। ਮੱਖਣ ਕੀ ਆ? ਮੱਖਣ ਦੁੱਧ ਦਾ ਹੀ ਇੱਕ ਪਾਰਟ ਹੈ। ਹੁਣ ਦੋਨੇ ਦੁੱਧ ਤੇ ਮੱਖਣ ਆਪਸ ਵਿੱਚ ਤੁਸੀਂ ਵੱਖਰੇ ਵੱਖਰੇ ਕਰਿਓ, ਅਲੱਗ ਗੱਲ। ਸਾਡੇ ਇੱਥੇ ਜਿਹੜਾ ਸਾਡਾ ਧਰਮ ਆ, ਸਾਡਾ ਸਨਾਤਨੀ ਹੈ। ਸਨਾਤਨ ਦੀਆਂ ਵੱਖ-ਵੱਖ ਸ਼ਾਖਾਵਾਂ ਨੇ। ਜਿਵੇਂ ਮੁਸਲਮਾਨ ਜਿਹੜੇ ਨੇ, ਉਹ ਸਾਡੇ ਹਿੰਦੁਸਤਾਨ ਦਾ ਧਰਮ ਨਹੀਂ ਹੈ। ਕ੍ਰਿਸਚਨ ਸਾਡਾ ਧਰਮ ਨਹੀਂ ਹੈ। ਸਾਨੂੰ ਗੁੰਮਰਾਹ ਕਰਕੇ, ਸਾਨੂੰ ਆਪਸ ਵਿੱਚ ਲੜਾ ਕੇ ਲੋਕਾਂ ਨੂੰ ਕੀ ਕੀਤਾ ਜਾ ਰਿਹਾ? ਸਗੋਂ ਕ੍ਰਿਸਚਨ ਬਣਾਇਆ ਜਾ ਰਿਹਾ। ਜੇ ਸਾਡਾ ਰਾਮ ਸਾਡਾ ਸੀ, ਜੇ ਰਾਮ ਮੰਦਿਰ ਨਾਲ ਸਾਡਾ ਪ੍ਰੇਮ ਸੀ, ਤਾਂ ਸਾਡੇ ਬਜ਼ੁਰਗ ਉਹਨਾਂ ਹਾਲਾਤਾਂ ਵਿੱਚ ਉੱਥੇ ਜਾ ਕੇ ਲੜੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਕਹਿੰਦੀ ਆ ਰਹੀ ਹੈ ਕਿ ਅਸੀਂ ਅਲੱਗ ਕੌਮ ਹੈਗੇ ਹਾਂ, ਅਲੱਗ ਕੌਮ ਹੈਗੇ ਹਾਂ। ਤੁਸੀਂ ਕਹਿ ਰਹੇ ਹੋ ਕਿ ਅਸੀਂ ਸਨਾਤਨ ਦੇ ਵਿੱਚ ਹੀ ਹੈਗੇ ਹਾਂ।
ਦੇਖੋ, ਕਿਤੇ ਵੀ ਸ਼੍ਰੋਮਣੀ ਕਮੇਟੀ ਇਹ ਗੱਲ ਨਹੀਂ ਕਹਿੰਦੀ ਕਿ ਅਸੀਂ ਅਲੱਗ ਹੋਣਾ।
ਅਲੱਗ ਹੋਣਾ ਨਹੀਂ, ਅਲੱਗ ਕੌਮ ਹੈਗੀ।
ਨਹੀਂ, ਅਲੱਗ ਕੌਮ ਜਿਵੇਂ ਘੀ ਆ, ਦੁੱਧ ਆ, ਦੁੱਧ ਦੇ ਵਿੱਚੋਂ ਨਿਕਲ ਕੇ ਮੱਖਣ ਆਉਂਦਾ। ਮੱਖਣ ਕੀ ਆ? ਮੱਖਣ ਦੁੱਧ ਦਾ ਹੀ ਇੱਕ ਪਾਰਟ ਹੈ। ਹੁਣ ਦੋਨੇ ਦੁੱਧ ਤੇ ਮੱਖਣ ਆਪਸ ਵਿੱਚ ਤੁਸੀਂ ਵੱਖਰੇ ਵੱਖਰੇ ਕਰਿਓ, ਅਲੱਗ ਗੱਲ ਹੈ। ਪਰ ਐਸਾ ਕੁਝ ਵੀ ਨਹੀਂ ਹੈ। ਇਹ ਧਰਤੀ ਜਿਹੜੀ ਆ, ਇਹ ਜਿਹੜਾ ਸਮਾਜ ਆ, ਤੁਸੀਂ ਜੇ ਪਿੱਛੇ ਹਿਸਟਰੀ ਵਿੱਚ ਜਾਈਏ, ਸਾਡੇ ਇੱਥੇ ਜਿਹੜਾ ਸਾਡਾ ਧਰਮ ਆ, ਸਾਡਾ ਸਨਾਤਨੀ ਹੈ। ਸਨਾਤਨ ਦੀਆਂ ਵੱਖ-ਵੱਖ ਸ਼ਾਖਾਵਾਂ ਨੇ। ਜਿਵੇਂ ਮੁਸਲਮਾਨ ਜਿਹੜੇ ਨੇ, ਉਹ ਸਾਡੇ ਹਿੰਦੁਸਤਾਨ ਦਾ ਧਰਮ ਨਹੀਂ ਹੈ। ਕ੍ਰਿਸਚਨ ਸਾਡਾ ਧਰਮ ਨਹੀਂ ਹੈ। ਜਿਹੜਾ ਅੱਜ ਦਾ ਜਿਹੜਾ ਸਾਡਾ ਉਹ ਆ, ਸਾਨੂੰ ਗੁੰਮਰਾਹ ਕਰਕੇ, ਸਾਨੂੰ ਆਪਸ ਵਿੱਚ ਲੜਾ ਕੇ ਲੋਕਾਂ ਨੂੰ ਕੀ ਕੀਤਾ ਜਾ ਰਿਹਾ? ਸਗੋਂ ਕ੍ਰਿਸਚਨ ਬਣਾਇਆ ਜਾ ਰਿਹਾ। ਸੋ ਐਦਾਂ ਦਾ ਕੋਈ ਪਾਰਟ ਨਹੀਂ ਹੈ। ਜਿਹੜੇ ਲੋਕ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣਾ ਚਾਹੁੰਦੇ ਨੇ, ਜਿਹੜੇ ਆਪਣੇ ਆਪ ਨੂੰ ਕੁਝ ਕਮਿਊਨਿਟੀ ਨੂੰ ਗੁੰਮਰਾਹ ਕਰ ਰਹੇ ਨੇ, ਉਹਨਾਂ ਨੇ ਹਮੇਸ਼ਾ ਹੀ ਕਹਿਣਾ ਹੁੰਦਾ। ਜਦ ਕਿ ਐਦਾਂ ਦਾ ਜਦੋਂ ਆਪਣੇ ਅਠਾਰਾਂ ਸੌ ਅਠਵੰਜਾ ਦੇ ਵਿੱਚ ਸਾਡੇ ਬਜ਼ੁਰਗਾਂ ਨੇ, ਜਿਹਦੇ ਤੁਸੀਂ ਕੋਰਟ ਦੇ ਵਿੱਚ ਪ੍ਰੂਫ ਲੈ ਸਕਦੇ ਹੋ, ਸਾਤੇ ਲੈ ਸਕਦੇ ਹੋ, ਉਸ ਸਮੇਂ ਕਿਹੜੀ ਆਪਣੇ ਜਮਾਤ ਸੀ, ਕਿਹੜੀ ਐਸੀ ਕਮੇਟੀ ਸੀ ਜਿਹਨੇ ਸਾਨੂੰ ਵੱਖ ਹੋਣ ਦੀ? ਜੇ ਸਾਡਾ ਅਸੀਂ ਸਨਾਤਨੀ ਤੇ ਜੇ ਸਾਡਾ ਰਾਮ ਸਾਡਾ ਸੀ, ਜੇ ਰਾਮ ਮੰਦਿਰ ਨਾਲ ਸਾਡਾ ਪ੍ਰੇਮ ਸੀ, ਤਾਂ ਸਾਡੇ ਬਜ਼ੁਰਗ ਉਹਨਾਂ ਹਾਲਾਤਾਂ ਵਿੱਚ ਉੱਥੇ ਜਾ ਕੇ ਲੜੇ। ਸੋ ਇਹ ਕੋਈ ਗੱਲ ਨਹੀਂ ਹੈ।
ਬਾਬਾ ਜੀ, ਇਹ ਬਾਬਾ ਫਕੀਰ ਸਿੰਘ ਜਿਹੜੇ ਹੈਗੇ ਨੇ, ਉਹ ਕਿੰਨੇ ਭਰਾ ਨੇ ਆ?
ਬਾਬਾ ਫਕੀਰ ਸਿੰਘ ਜੀ ਜਿਹੜੇ ਨੇ, ਇਕੱਲੇ ਹੀ ਸੀਗੇ।
ਹਾਂਜੀ।
ਉਹਨਾਂ ਦੇ ਅੱਗੇ ਜਿਹੜੇ ਸਾਡੇ ਆਪਣੇ ਬਜ਼ੁਰਗ ਸੀਗੇ, ਉਹ ਨਿਹੰਗ ਬਾਬਾ ਝੱਖੜ ਸਿੰਘ ਸੀਗੇ, ਪਾਲਾ ਸਿੰਘ ਸੀਗੇ।
ਉਹ ਅੱਗੇ ਦੋ ਭਰਾ ਹੋਏ।
ਹਾਂਜੀ
ਤੁਸੀਂ ਅੱਠਵੇਂ ਵੰਸ਼ ਦੇ ਵਿੱਚ, ਅੱਠਵੇਂ ਵੰਸ਼ ਦੇ ਵਿੱਚ ਹੋ ਨਾ ਹੁਣ?
ਜੀ, ਜਿਵੇਂ ਮੇਰੀ ਅਸੀਂ ਮੈਂ ਅੱਠਵੀਂ ਵੰਸ਼ ਵਿੱਚ ਆ।
ਹਾਂਜੀ।
ਸਾਡੀ ਅੱਠਵੀਂ ਵੰਸ਼ ਵਿੱਚ ਲਗਭਗ ਪੈਂਤੀ ਤੋਂ ਚਾਲੀ ਜਣੇ ਨੇ,
ਅੱਠਵੀਂ ਵੰਸ਼ ਦੇ।
ਪੈਂਤੀ ਤੋਂ ਚਾਲੀ ਜਣੇ ਨੇ, ਕਿਉਂਕਿ ਮੇਰੇ ਦਾਦਾ ਜੀ ਰਾਹੀਂ ਅੱਠ ਭਰਾ ਸੀ।
ਸਮਝ ਗਿਆ।
ਹੁਣ ਕੱਲੇ ਕੱਲੇ ਦਾ ਜਿਹੜਾ ਵੇਰਵਾ, ਜੇ ਤੁਹਾਨੂੰ ਕੋਈ ਚੀਜ਼ ਚਾਹੀਦੀ ਹੋਵੇ, I will provide.
ਹਾਂਜੀ।
ਮੁੱਢ ਤੇ ਕੌਣ ਕਿਹੜੇ ਬੈਠੇ ਨੇ, ਉਹਨਾਂ ਦਾ ਨਾਮ ਕੀ ਜਿਹੜੇ ਮੁੱਢ ਤੇ ਬੈਠੇ?
ਦੇਖੋ, ਜਿੱਥੇ ਤੇ ਇਤਿਹਾਸਕ ਜਿਹੜਾ ਤੱਥ ਮਿਲਦਾ, ਜਿਵੇਂ ਸ਼੍ਰੀ ਰਾਮਚੰਦਰ ਜੀ ਦਾ, ਉਸ ਤੋਂ ਪੁਰਾਣਾ ਕੋਈ ਪ੍ਰੂਫ ਨਹੀਂ ਮਿਲਦਾ ਕਿ ਉਸ ਜਗ੍ਹਾ ਤੇ ਮੰਦਿਰ ਸੀ, ਇੱਕ ਲੜਾਈ ਸੀ।
ਹਾਂਜੀ
ਉਸ ਐਫ ਆਈ ਆਰ ਨੇ ਕੀ ਮੰਨਿਆ ਕਿ ਪੰਜ ਹਜ਼ਾਰ ਸਾਲ ਪਹਿਲਾਂ ਕੀ ਸੀ। ਜਿੱਥੇ ਅਸੀਂ ਪ੍ਰੈਸ ਕਲੱਬ 'ਚ ਬੈਠੇ ਹਾਂ, ਪੰਜ ਹਜ਼ਾਰ ਸਾਲ ਪਹਿਲਾਂ ਇੱਥੇ ਕੀ ਸੀ ਤੇ ਆਉਣ ਵਾਲੇ ਪੰਜ ਹਜ਼ਾਰ ਸਾਲ ਪਹਿਲਾਂ ਬਾਅਦ ਕੀ ਹੋਏਗਾ, ਕਿਸੇ ਨੂੰ ਨਹੀਂ ਪਤਾ।
ਜੀ।
ਲੇਕਿਨ ਬਹੁਤ ਸਾਰੇ ਭੈਣ ਭਰਾ ਇਹੋ ਜਿਹੇ ਬੈਠੇ ਜਿਨ੍ਹਾਂ ਨੇ ਇਹਨੂੰ ਡਿਵੈਲਪ ਹੁੰਦੇ ਦੇਖਿਆ। ਲੇਕਿਨ ਕੁਝ ਪ੍ਰੂਫ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਤੁਸੀਂ ਐਵੀਡੈਂਸ ਮੰਨਦੇ ਆ ਕਿ ਲੜਾਈ ਤਾਂ ਹੋਈ ਆ ਜੇ ਪਹਿਲਾਂ ਉੱਥੇ ਰਾਮ ਮੰਦਿਰ ਸੀ। ਉਹ ਇੱਕ ਸਾਡੇ ਵਾਸਤੇ, ਮੈਂ ਕਹਾਂ ਕਿ ਸਾਡੀ ਕੌਮ ਵਾਸਤੇ, ਸਾਡੇ ਆਪਣੇ ਪਰਿਵਾਰ ਵਾਸਤੇ ਇੱਕ ਵੱਡੀ ਗੱਲ ਆ ਕਿ ਆਮ ਲੋਕਾਂ ਨੂੰ ਸਿਰਫ ਚਾਰ ਪੀੜ੍ਹੀਆਂ ਦਾ ਪਤਾ ਹੁੰਦਾ ਕਿ ਸਾਡੇ ਕੋਲ ਤਾਂ ਉਸ ਅਠਾਰਾਂ ਸੌ ਅਠਵੰਜਾ ਦੀ ਇੱਕ ਵੱਡੀ ਮਿਸਾਲ ਤੁਹਾਡੇ ਕੋਲ ਹੈ। ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਵੀ ਸਤਿਗੁਰਾਂ ਨੇ ਖਾਲਸਾ ਸਾਜਿਆ ਤਾਂ ਸਾਰਿਆਂ ਨੂੰ ਸਿੰਘ ਕਿਹਾ, ਲੇਕਿਨ ਸਿੰਘ ਸ਼ਬਦ ਜਿਹੜਾ ਹੈ ਇਕੱਲਾ ਸਿੱਖ ਨਹੀਂ ਵਰਤਦੇ। ਉਸ ਤੋਂ ਬਿਨਾਂ ਤੁਸੀਂ ਵੱਖ-ਵੱਖ ਸਟੇਟਾਂ ਵਿੱਚ ਕਿਤੇ ਵਿਚਰੋਗੇ, ਤੁਸੀਂ ਕਦੇ ਰਾਜਸਥਾਨ ਜਾਓਗੇ, ਭੋਪਾਲ ਜਾਓਗੇ, ਮੱਧ ਪ੍ਰਦੇਸ਼ ਜਾਓਗੇ, ਉੱਥੇ ਬਹੁਤ ਸਾਰੀ ਕਮਿਊਨਿਟੀ ਵੀ ਆਪਣੇ ਆਪ ਨੂੰ ਸਿੰਘ ਪ੍ਰੈਜ਼ੈਂਟ ਕਰਦੀਆਂ, ਲੇਕਿਨ ਉਹਨਾਂ ਦੇ ਨਾਮ ਦੇ ਨਾਲ ਇੱਕ ਖਾਲਸਾ ਸ਼ਬਦ ਲਿਖਿਆ, ਉਹ ਨਿਹੰਗ ਸਿੰਘ ਲਿਖਿਆ। ਸੋ ਆਪਣੇ ਆਪ 'ਚ ਮਿਸਾਲ ਹੈ।
ਜਿੰਨੇ ਹੁਣ ਪੰਤਾਲੀ ਮੈਂਬਰ ਹੈਗੇ, ਉਹ ਸਾਰਿਆਂ ਦੇ ਨਾਮ ਦੇ ਨਾਲ ਸਿੰਘ ਲੱਗਦਾ ਜਾਂ ਤੁਸੀਂ ਅੰਮ੍ਰਿਤ ਛਕਿਆ ਉਹਦੇ ਕਰਕੇ ਤੁਸੀਂ ਆਪਣੇ ਨਾਮ ਨਾਲ?
ਪੰਤਾਲ ਉੱਥੇ ਜਿਹੜਾ ਮੇਨ ਆ ਕਮਾਂਡੈਂਟ ਜਿਹੜਾ ਹੈਗਾ, ਮੰਨ ਲਓ ਮੇਰੇ ਨਾਲ ਜਿਹੜੇ ਵਿਚਰਨ ਵਾਲੇ ਨੇ ਹਜ਼ਾਰਾਂ ਬੰਦੇ ਨੇ, ਲੇਕਿਨ ਜਿਹਦੇ ਨਾਮ ਥੱਲੇ ਵਿਚਰਦੇ ਨੇ ਉਹੀ ਜਥੇਦਾਰ ਮੰਨਿਆ ਜਾਂਦਾ। ਉੱਥੇ ਨਾਮ ਜਿਹੜੇ ਨੇ ਮੇਨ ਜਥੇਦਾਰ ਦੇ ਨਾਮ ਤੇ ਹੀ ਹੁੰਦਾ।
ਅੱਛਾ, ਮੁੱਢ ਜਿਹੜਾ ਹੁਣ ਆਪਾਂ ਮੰਨੀਏ ਬਾਬਾ ਫਕੀਰ ਸਿੰਘ ਨੂੰ ਮੁੱਢ ਮੰਨੀਏ ਤੁਹਾਡੇ ਪਰਿਵਾਰ ਚ, ਉਸ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਇਹ ਜਿਹੇ ਰਿਕਾਰਡ ਹੈਗਾ ਜਾਂ ਨਹੀਂ ਹੈਗਾ?
ਕਿਸ ਚੀਜ਼ ਦਾ ਰਿਕਾਰਡ?
ਜਿਵੇਂ ਜਿਹੜੇ ਪੂਰਵਜਾਂ ਦੀ ਤੁਸੀਂ ਗੱਲ ਕਰਦੇ ਪਏ ਹੋ, ਆਪਣੇ ਬਜ਼ੁਰਗਾਂ ਦੀ ਗੱਲ ਕਰ।
ਪੂਰਬ ਜੇ ਜੇ ਪੂਰਵ ਵਾਲੇ ਦਾ ਰਿਕਾਰਡ ਆ ਤਾਂ ਮੈਂ ਇੱਥੇ ਬੈਠਾ, ਜੇ ਮੈਂ ਹੋਣਾ ਹੀ ਨਹੀਂ ਸੀ ਧਰਤੀ ਤੇ।
ਨਹੀਂ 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 ਨਹੀਂ, ਸਭ ਤੋਂ ਪਹਿਲਾ ਨੰਬਰ ਜਿਹੜਾ ਤੁਸੀਂ ਨਾਮ ਲੈਂਦੇ ਹੋ ਬਾਬਾ ਫਕੀਰ ਸਿੰਘ ਜੀ।
ਜਿਹੜਾ ਸਾਡੇ ਇਸ ਤੋਂ ਪੁਰਾਣਾ ਸ਼ਾਇਦ ਕਿਸੇ ਕੋਲ ਰਿਕਾਰਡ, ਜਾਂ ਰਾਜੇ ਮਹਾਰਾਜਿਆਂ ਕੋਲ ਰਿਕਾਰਡ ਹੁੰਦਾ।